ਸਤਿ ਸ੍ਰੀ ਅਕਾਲ ਦੋਸਤੋ, ਫਨੀ ਵੀਡੀਓਜ਼ ਬਣਾਉਣ ਵਾਲੇ ਬਾਪੂ ਦਿਲਬਾਗ ਸਿੰਘ ਜੀ ਦੀ ਆਖਰੀ ਤਸਵੀਰ ਹੈ ਜਿਹੜੀ ਉਹਨਾਂ ਦੇ ਪੁੱਤ ਨੇ ਅੱਜ ਸ਼ੇਅਰ ਕੀਤੀ ਹੈ। ਇਸ ਦੇ ਨਾਲ ਹੀ ਬਾਪੂ ਜੀ ਦੇ ਪੁੱਤ ਨੇ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਬਾਪੂ ਜੀ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਪਣੇ ਫੈਨਸ ਨਾਲ ਕੀਤੀਆਂ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਵਾਰ-ਵਾਰ ਕਮੈਂਟ ਆ ਰਹੇ ਹਨ ਵੀ ਬਾਪੂ ਜੀ ਸੱਚਮੁੱਚ ਹੀ ਇਸ ਦੁਨੀਆ ਤੇ ਨਹੀਂ ਰਹੇ ਹਨ। ਇਸ ਦਾ ਜਵਾਬ ਦੇਣ ਲਈ ਪੁੱਤ ਲਾਈਵ ਆਇਆ ਸੀ। ਬਾਪੂ ਦਿਲਬਾਗ ਸਿੰਘ ਜੀ ਦੇ ਪੁੱਤ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਬਾਪੂ ਜੀ ਦੀ ਲਾਸਟ ਤਸਵੀਰ ਹੈ ਜਿਹੜੀ ਸਾਡੇ ਨਾਲ ਸ਼ੇਅਰ ਕੀਤੀ ਹੈ। ਬਾਪੂ ਜੀ ਨੇ ਵੀਡੀਓ ਬਣਾਉਣ ਸਮੇਂ ਇਹ ਵਾਲੇ ਕੱਪੜੇ ਪਾਏ ਹੋਏ ਸਨ ਅਤੇ ਬਾਪੂ ਜੀ ਬਹੁਤ ਸੋਹਣੇ ਤਿਆਰ ਹੋਏ ਸਨ। ਹਰ ਇੱਕ ਪਰਿਵਾਰ ਦੇ ਲਈ ਆਪਣਾ ਫੈਮਿਲੀ ਮੈਂਬਰ ਹਰ ਇੱਕ ਨੂੰ ਪਿਆਰਾ ਹੁੰਦਾ ਹੈ। ਇਸੇ ਤਰ੍ਹਾਂ ਬਾਪੂ ਜੀ ਵੀ ਆਪਣੇ ਪਰਿਵਾਰ ਦੇ ਚਹੇਤੇ ਸਨ। ਇਸ ਦੇ ਨਾਲ ਹੀ ਬਾਪੂ ਜੀ ਜਿਹੜੀਆਂ ਫਨੀ ਵੀਡੀਓਜ਼ ਬਣਾਉਂਦੇ ਸਨ, ਉਹਨਾਂ ਦੇ ਰਾਹੀਂ ਆਪਣੇ ਫੈਨਸ ਦੇ ਦਿਲਾਂ ਤੇ ਵੀ ਰਾਜ ਕਰਦੇ ਸਨ। ਬਾਪੂ ਜੀ ਦੀ ਆ ਲਾਸਟ ਵਾਲੀ ਤਸਵੀਰ ਦੇਖ ਕੇ ਮਨ ਬਹੁਤ ਹੀ ਜ਼ਿਆਦਾ ਭਾਵੁਕ ਹੁੰਦਾ ਹੈ।